ਸੁਸ਼ੀਲ ਰਿੰਕੂ ਦਾ ਤਾਂ ਉਹ ਗੱਲ ਹੋ ਗਈ, ਪਹਿਲਾਂ ਬੇਬੇ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ ਬੇਬੇ ਪੀਰਜ਼ਾਦੇ ਨਾਲ, ਕੱਲ ਨੂੰ ਬੇਬੇ ਦੀ ਮਰਜ਼ੀ।
ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਨੇ ਅੱਜ ਆਪਣਾ ਚੋਣ ਪ੍ਰਚਾਰ ਪਿੰਡ ਰਾਮੇਵਾਲ ਤੋਂ ਸ਼ੁਰੂ ਕੀਤਾ। ਇਸ ਮੌਕੇ ਉਹਨਾਂ ਨੇ ਵੱਖ-ਵੱਖ ਸ਼ਖਸੀਅਤਾਂ ਨਾਲ ਮੁਲਾਕਾਤ ਕੀਤੀ। ਪਿੰਡ ਰਾਮੇਵਾਲ ਦੇ ਸਰਪੰਚ ਸਰਦਾਰ ਜਗਦੀਸ਼ ਸਿੰਘ ਜੀ ਦੀਸ਼ਾ ਜੀ ਅਤੇ ਉਹਨਾਂ ਦੇ ਸਾਥੀਆਂ ਨੇ ਚਰਨਜੀਤ ਚੰਨੀ ਦਾ ਭਰਵਾਂ ਸਵਾਗਤ ਕੀਤਾ। ਇਸ ਮੌਕੇ ਇਲਾਕੇ ਭਰ ਦੇ ਸਰਪੰਚਾਂ, ਪੰਚਾਂ ਅਤੇ ਨਾਮਵਰ ਸ਼ਖਸੀਅਤਾਂ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਨਾਲ ਮੁਲਾਕਾਤ ਕਰਦਿਆਂ ਇਲਾਕੇ ਦੀਆਂ ਸਮੱਸਿਆਵਾਂ ਨੂੰ ਉਹਨਾਂ ਤੋਂ ਜਾਣੂ ਕਰਵਾਇਆ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਇਹ ਭਰੋਸਾ ਦਿਵਾਇਆ ਕਿ ਪਹਿਲ ਦੇ ਆਧਾਰ ਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਕਾਂਗਰਸ ਵੱਡੀ ਲੀਡ ਲੈ ਕੇ ਇਲਾਕੇ ਦੇ ਵਿੱਚੋਂ ਜਿੱਤ ਪ੍ਰਾਪਤ ਕਰੇਗੀ ਅਤੇ ਲੋਕ ਸਭਾ ਦੇ ਵਿੱਚ ਸੀਟ ਆਪਣੀ ਪੱਕੀ ਕਰੇਗੀ। ਇਸ ਸਮੇਂ ਉਹਨਾਂ ਦੇ ਨਾਲ ਡਾਕਟਰ ਦਈਆ ਜੀ, ਅਮਨਦੀਪ ਦੀਪਾ, ਦੀਪਾ ਥੰਮਣਵਾਲ, ਹੈਪੀ ਸੰਧੂ ਟਰੱਕ ਯੂਨੀਅਨ ਦੇ ਪ੍ਰਧਾਨ ਅਤੇ ਹੋਰ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ। ਕਰੀਏ ਜੀ, ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚੰਨੀ ਸਾਹਿਬ ਸਾਬਕਾ ਮੁੱਖ ਮੰਤਰੀ, ਬਹੁਤ ਵਧੀਆ ਬੰਦਾ ਜੀ। ਚਿਰ ਪਹਿਲਾਂ ਅਸੀਂ ਸੁਣਦੇ ਹੁੰਦੇ ਸੀ, ਪਰ ਅੱਜ ਪਹਿਲੀ ਵਾਰ ਮਿਲੇ ਆ। ਪਰ ਇਹ ਤੋਂ ਵਧੀਆ ਇਨਸਾਨ ਬੰਦਾ ਮੈਂ ਦੇਖਿਆ ਨਹੀਂ, ਬਾਹਲਾ ਵਧੀਆ ਜੀ। ਬਾਕੀ ਸਾਡਾ ਪੂਰਾ ਜ਼ੋਰ ਲੱਗਿਆ। ਮੈਨੂੰ ਤਾਂ ਕੱਲ 4 ਵਜੇ ਸੁਨੇਹਾ ਮਿਲਿਆ ਸੀ ਵੀ ਚੰਨੀ ਸਾਹਿਬ ਨੇ ਤੁਹਾਨੂੰ ਮਿਲਣ ਆਉਣਾ। ਅਸੀਂ ਜੀ ਮਿੰਟੋ ਮਿੰਟ ਹੀ ਤਿਆਰੀ ਕੀਤੀ ਤਾਂ ਦੇਖ ਲਓ, ਜਾਣੀ ਅਸੀਂ ਘੱਟ ਤੋਂ ਘੱਟ ਸੁਨੇਹਾ ਦਿੱਤਾ ਜੀ, ਫੇਰ ਵੀ ਬਾਬੇ ਦੀ ਬੜੀ ਕਿਰਪਾ ਹੋ ਗਈ, ਬੜੀ ਪਬਲਿਕ ਹੋ ਗਈ। ਜੇ ਕਿਤੇ ਵੱਡਾ ਸੁਨੇਹਾ ਦੇ ਦਿੰਦੇ ਤਾਂ ਮੇਰਾ ਖਿਆਲ ਆ ਇੱਥੇ ਸਾਨੂੰ ਖੱਤੇ 'ਚ ਟੈਂਟ ਲਾਉਣਾ ਪੈਣਾ ਸੀ। ਚੰਨੀ ਸਾਹਿਬ ਇਦਾਂ ਦੇ ਬੰਦੇ ਜੀ, ਕੋਈ ਗੱਲ ਕਰਨ ਵਾਲੀ ਨਹੀਂ ਰਹੀ। ਬਹੁਤ ਵਧੀਆ। ਬਾਕੀ ਇਹਨਾਂ ਮਗਰ ਅਸੀਂ ਜ਼ੋਰ ਲਾਵਾਂਗੇ ਪੂਰਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਰਪੰਚ ਸਾਹਿਬ, ਜਿਹੜਾ ਮੁਕਾਬਲਾ ਕਿਹੜੀ ਧਿਰ ਦੇ ਵਿੱਚ ਹੋਣ ਵਾਲਾ ਹੈ?
ਦੇਖੋ ਜੀ, ਮੁਕਾਬਲਾ ਇਹਦਾ ਤਾਂ ਹਜੇ ਇਸ ਵੇਲੇ ਕੋਈ ਵੀ ਹੈ ਨਹੀਂ। ਕਿਉਂ ਆਪਾਂ ਨੂੰ ਦੀਦਾ ਹੀ ਆ ਬਈ ਟੀਨੂ ਭੱਜ ਕੇ ਆਇਆ, ਉਹਨੂੰ ਦੇਖੋ ਜਿਹੜਾ ਨਾ ਕੋਈ ਵੀ ਲੀਡਰ ਆ ਭੱਜ ਕੇ ਆਉਂਦਾ, ਉਹਦੇ ਮਗਰ ਕੋਈ ਮਗਰਲਾ ਨਹੀਂ ਆਉਂਦਾ, ਉਹਨੂੰ ਨਵਾਂ ਹੀ ਮੂਹਰੇ ਮਿਲਦਾ। ਕਿਉਂ ਅਗਲਾ ਪਾਰਟੀ ਨਹੀਂ ਛੱਡਦਾ, ਇਹ ਪਾਰਟੀ ਛੱਡਦੇ ਆ, ਬਾਕੀ ਪਬਲਿਕ ਪਾਰਟੀ ਨਹੀਂ ਛੱਡਦੀ। ਪਬਲਿਕ ਜਿੱਥੇ ਖੜੀ ਉੱਥੇ ਖੜੀ ਆ।
ਸੁਸ਼ੀਲ ਰਿੰਕੂ ਦੇ ਬਾਰੇ ਕੀ ਕਹੋਗੇ? ਕਿਉਂਕਿ ਇੱਕ ਟਾਈਮ ਜਦੋਂ ਚੋਣਾਂ ਹੋਈਆਂ, ਪਿੰਡਾਂ 'ਚ ਆ ਕੇ ਵੋਟਾਂ ਮੰਗੀਆਂ, ਹੁਣ ਉਹ ਬੀਜੇਪੀ ਵਾਲੇ ਪਾਸੇ ਚਲ ਗਿਆ, ਹੁਣ ਉਹਦੇ ਬਾਰੇ ਦੱਸੋ ਕੀ ਕਹੋਗੇ?
ਮੈਂ ਕਿਹਾ ਜੀ, ਉਹਦੀ ਗੱਲ ਪਹਿਲਾਂ ਸਾਡੇ ਕਾਂਗਰਸ 'ਚ ਵੜਿਆ ਰਿਹਾ, ਫਿਰ ਉਹ ਚਲ ਗਿਆ ਇਹਦੇ ਝਾੜੂ 'ਚ ਚਲ ਗਿਆ, ਹੁਣ ਉਹ ਚਲ ਗਿਆ ਬੀਜੇਪੀ 'ਚ। ਹਜੇ ਗਾਂਹ ਉਹਦਾ ਕੋਈ ਪਤਾ ਨਹੀਂ ਕਿੱਥੇ ਜਾਣਾ। ਜਿਹੜੇ ਇਦਾਂ ਦੇ ਬੰਦੇ ਉਹ ਤੁਹਾਨੂੰ ਆਪਣੇ ਚੰਨੀ ਸਾਹਿਬ ਸੁਣਾ ਹੀ ਗਏ ਆ ਵੀ ਪਹਿਲਾਂ ਜੱਟ ਨੇ ਤਾਂ ਮਾਈ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਮਾਈ ਪਤਾ ਨਹੀਂ ਕਿੱਥੇ, ਕੱਲ੍ਹ ਨੂੰ ਉਹਦੀ ਮਰਜ਼ੀ। ਸਹੀ ਹੈ ਕਿ ਗੱਲ ਹੈ ਜੀ? ਹਾਂ ਜੀ, ਹੋਰ
ਪਰ ਜੇ ਹੁਣ ਜਿਹੜਾ ਸੁਸ਼ੀਲ ਰਿੰਕੂ ਜੇ ਪੰਜਾਬ ਆਪਣੇ ਤੁਹਾਡੇ ਪਿੰਡਾਂ 'ਚ ਵਾਪਸ ਆਉਂਦਾ, ਕਿਵੇਂ ਕਰੋਗੇ ਸਵਾਗਤ?
ਨਾ ਜੀ ਨਾ, ਉਹਦਾ ਸਤਿਕਾਰ ਕੀ, ਉਹਨੂੰ ਬੁਲਾਵਾਂਗੇ ਵੀ ਨਹੀਂ। ਬੀਬੀਆਂ ਨੂੰ ਫੜਾ ਕੇ ਝਾੜੂ ਤੇ ਉਹਦੇ ਮਗਰ ਲਾਵਾਂਗੇ ਜੀ। ਹਾਂ ਜੀ, ਸਿੱਧੀ ਗੱਲ ਆ, ਸਾਡੇ ਨਹੀਂ ਆਉਣਾ ਹੁਣ, ਕਿਉਂ ਸਾਡਾ ਜਿਹੜਾ ਪਿੰਡ ਹੈ ਨਾ, ਉਹ ਚਾਹੁੰਦਾ ਚੰਨੀ ਨੂੰ ਆ ਜੀ।
ਠੀਕ ਹੈ ਜੀ।
ਹਰ ਬੰਦਾ ਸਾਡੇ ਕੋਲ ਜਿਹੜਾ ਵੀ ਕਹਿੰਦਾ ਚੰਨੀ ਆ ਜਾਵੇ, ਚੰਨੀ ਆ ਜਾਵੇ, ਚੰਨੀ ਆ ਗਿਆ ਜੀ। ਬਾਕੀ ਚੰਨੀ ਦੀ ਜਿੱਤ ਪ੍ਰਾਪਤ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਅਸੀਂ ਵੀ ਜਿੰਨਾ ਵੱਧ ਤੋਂ ਵੱਧ ਜ਼ੋਰ ਹੋ ਸਕਿਆ ਲਾਇਆ। ਸਾਡੇ ਤਾਂ ਬਾਹਰੋਂ ਬੱਚੇ ਵੀ ਕਹਿੰਦੇ ਆ ਵੀ ਜੇ ਸਾਡੀ ਵੀ ਲੋੜ ਹੈ, ਅਸੀਂ ਵੀ ਆ ਜਾਂਦੇ ਹਾਂ, ਪਰ ਆਪਾਂ ਚੰਨੀ ਦੇ ਮਗਰ ਪੂਰਾ ਜ਼ੋਰ ਲਾਉਣਾ, ਚੰਨੀ ਨੂੰ ਜਿਤਾਉਣਾ ਆ। ਬਾਕੀ ਜਿੰਨਾ ਹੋ ਸਕਿਆ ਮਗਰ ਵੀ ਅਸੀਂ ਕਰਾਂਗੇ ਲਈ।